ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਜੰਡਾਲੀ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਾਵਨ ਸਥਾਨ ਹੈ। ਜਦੋਂ ਗੁਰੂ ਪਾਤਸ਼ਾਹ ਜੀ ਮਾਲਵੇ ਯਾਤਰਾ ਦੇ ਸਮੇਂ ਇਸ ਸਥਾਨ ਤੇ ਆਏ, ਗੁਰੂ ਪਾਤਸ਼ਾਹ ਜੀ ਨੇ ਇੱਕ ਤੀਰ ਆਪਣੀ ਮੌਜ ਵਿੱਚ ਛੱਡਿਆ ਤਾਂ ਇਸ ਸਥਾਨ ਤੇ ਇੱਕ ਹਿਰਨੀ ਦੇ ਢਿੱਡ ਵਿੱਚ ਵੱਜਿਆ। ਜਦੋਂ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਤਾਂ ਪਾਤਸ਼ਾਹ ਜੀ ਇਸ ਸਥਾਨ ਤੇ ਆਏ, ਉਸ ਹਿਰਨੀ ਨੂੰ ਠੀਕ ਕੀਤਾ। ਦਰਸ਼ਨ ਕਰੋ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਾਵਨ ਸਥਾਨ ਹੈ ਤੇ ਸੰਗਤਾਂ ਸਰਧਾ ਦੇ ਨਾਲ ਇਸ ਪਾਵਨ ਸਥਾਨ ਤੇ ਆਉਂਦੀਆਂ ਨੇ ਤੇ ਹਰ ਇੱਕ ਦੇ ਮਨੋਂ ਮਨੋਕਾਮਨਾਵਾਂ ਇਸ ਸਥਾਨ ਤੇ ਪੂਰੀ ਹੁੰਦੀ ਹੈ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੀ ਮਾਲਵੇ ਦੀ ਯਾਤਰਾ ਦੇ ਸਮੇਂ ਇਸ ਸਥਾਨ ਤੇ ਆਏ ਤੇ ਪਾਤਸ਼ਾਹ ਜੀ ਨੇ ਜਦੋਂ ਮੌਜ ਦੇ ਵਿੱਚ ਇੱਕ ਤੀਰ ਚਲਾਇਆ ਤਾਂ ਉਹ ਤੀਰ ਇਸ ਸਥਾਨ ਤੇ ਇੱਕ ਹਿਰਨ ਦੇ ਢਿੱਡ ਵਿੱਚ ਵੱਜਿਆ। ਜਦੋਂ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਤਾਂ ਆਪ ਉਹ ਇਸ ਸਥਾਨ ਤੇ ਆਏ, ਉਸ ਹਿਰਨੀ ਨੂੰ ਠੀਕ ਕੀਤਾ ਤੇ ਇਸ ਨਗਰ ਨੂੰ, ਇਸ ਏਰੀਏ ਨੂੰ ਗੁਰੂ ਪਾਤਸ਼ਾਹ ਜੀ ਨੇ ਭਾਗ ਲਾਏ ਤੇ ਹੁਣ ਇਸ ਸਥਾਨ ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ। ਪਿੰਡ ਜੰਡਾਲੀ, ਜ਼ਿਲ੍ਹੇ ਮਲੇਰਕੋਟਲੇ ਦਾ ਇਹ ਪਿੰਡ ਹੈ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਪੇਜ ਨੂੰ ਫੋਲੋ ਕਰੋ ਜੀ। ਦਰਸ਼ਨ ਕਰੋ, ਇਹ ਹੈ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ। ਬੇਅੰਤ ਸੰਗਤਾਂ ਇਸ ਸਥਾਨ ਤੇ ਸਰਧਾ ਦੇ ਨਾਲ ਆਉਂਦੀਆਂ ਨੇ ਤੇ ਹਰ ਇੱਕ ਦੇ ਮਨ ਦੀ ਭਾਵਨਾ ਇਸ ਅਸਥਾਨ ਤੇ ਪੂਰੀ ਹੁੰਦੀ ਹੈ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਜੰਡਾਲੀ ਖੁਰਦ, ਜ਼ਿਲ੍ਹਾ ਮਲੇਰਕੋਟਲਾ। ਦਰਸ਼ਨ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਹਰ ਇੱਕ ਨੂੰ ਇਸ ਪਾਵਨ ਸਥਾਨ ਦੇ ਦਰਸ਼ਨ ਹੋਣ ਤੇ ਇਸ ਇਤਿਹਾਸ ਦੇ ਬਾਰੇ ਹਰ ਇੱਕ ਨੂੰ ਪਤਾ ਲੱਗ ਸਕੇ। ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਜੰਡਾਲੀ ਖੁਰਦ।